ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਕੌਰ। ਅੱਜ ਮੈਂ ਤੁਹਾਨੂੰ ਇੱਕ ਵਧੀਆ ਮੋਟੀਵੇਸ਼ਨ ਸਟੋਰੀ ਸੁਣਾਉਣ ਜਾ ਰਹੀ ਹਾਂ, ਜਿਸ ਤੋਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਸਿੱਖਿਆ ਮਿਲੇਗੀ। ਇੱਕ ਲੜਕਾ ਹੁੰਦਾ ਆ ਜਿਸ ਦੀ ਮਾਂ ਨੂੰ ਗੁਜ਼ਰੇ ਨੂੰ ਕਾਫੀ ਸਾਲ ਹੋ ਗਏ ਹੁੰਦੇ ਨੇ, ਤਾਂ ਉਸਦਾ ਜੋ ਪਿਓ ਹੁੰਦਾ ਉਹ ਉਸਦੀ ਦੇਖਭਾਲ ਕਰਦਾ ਹੁੰਦਾ, ਉਸਦੀ ਮਾਂ ਦੀ ਤਰ੍ਹਾਂ ਉਸਦੇ ਨਾਲ ਟਰੀਟ ਕਰਦਾ ਆ। ਜਿਵੇਂ ਉਸਦੀ ਮਾਂ ਉਸਨੂੰ ਪਿਆਰ ਕਰਦੀ ਸੀ, ਉਸੇ ਤਰ੍ਹਾਂ ਉਹ ਪਿਆਰ ਕਰਦਾ ਤੇ ਉਸਦੀ ਮਾਂ ਦੀ ਤਰ੍ਹਾਂ ਹੀ ਉਸਨੂੰ ਪਾਲਦਾ ਆ, ਕਿਉਂਕਿ ਉਸਦੀ ਮਾਂ ਦਾ ਜਦੋਂ ਉਹ ਛੋਟਾ ਹੁੰਦਾ ਸੀ ਉਦੋਂ ਹੀ ਦੇਹਾਂਤ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਉਸਦੀ ਸਾਰੀ ਦੇਖਭਾਲ ਉਸਦਾ ਪਿਤਾ ਹੀ ਕਰਦਾ ਸੀ। ਤਾਂ ਜਦੋਂ ਹੀ ਉਹ ਲੜਕਾ ਵੱਡਾ ਹੁੰਦਾ ਆ ਤਾਂ ਉਸਦਾ ਪਿਓ ਉਸਦਾ ਵਿਆਹ ਕਰ ਦਿੰਦਾ। ਤਾਂ ਵਿਆਹ ਕਰਵਾ ਕੇ ਜਦੋਂ ਉਹਨਾਂ ਦੇ ਘਰ ਨੂੰਹ ਆਉਂਦੀ ਆ, ਉਸਦੀ ਘਰ ਵਾਲੀ ਆਉਂਦੀ ਆ, ਤਾਂ ਉਹ ਆਪਣੇ ਘਰ ਵਾਲੇ ਨੂੰ ਪਹਿਲਾਂ ਹੀ ਕਹਿ ਦਿੰਦੀ ਆ, ਮਤਲਬ ਜੋ ਲੜਕਾ ਹੁੰਦਾ ਆ ਉਸਨੂੰ ਪਹਿਲਾਂ ਹੀ ਕਹਿ ਦਿੰਦੀ ਆ ਕਿ ਤੂੰ ਆਪਣੇ ਪਿਓ ਨੂੰ ਅਲੱਗ ਕਰ ਦੇ, ਮੈਂ ਤੇਰੇ ਪਿਓ ਦੀ ਰੋਟੀ ਨਹੀਂ ਬਣਾ ਸਕਦੀ। ਤਾਂ ਉਹ ਜੋ ਲੜਕਾ ਹੁੰਦਾ ਆ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਆ ਕਿ ਨਹੀਂ, ਇਹ ਜੋ ਮੇਰਾ ਪਿਓ ਆ, ਜਦੋਂ ਮੇਰੀ ਮਾਂ ਗੁਜ਼ਰ ਗਈ ਸੀ ਤਾਂ ਮੈਨੂੰ ਇਸ ਨੇ ਹੀ ਪਾਲਿਆ, ਇਸ ਨੇ ਹੀ ਮੈਨੂੰ ਬੜਾ ਕੀਤਾ ਤੇ ਅੱਜ ਮੈਨੂੰ ਇੱਥੇ ਤੱਕ ਪਹੁੰਚਾਇਆ ਆ, ਮੈਂ ਇਸ ਨੂੰ ਨਹੀਂ ਛੱਡ ਸਕਦਾ। ਤਾਂ ਕੀ ਹੁੰਦਾ ਹੈ, ਜੇਕਰ ਤੁਸੀਂ ਇਹਨਾਂ ਨੂੰ ਦੋ ਰੋਟੀਆਂ ਖਵਾ ਦੋਗੇ ਤਾਂ ਕੀ ਜਾਵੇਗਾ, ਮੈਂ ਆਪਣੇ ਪਿਓ ਨੂੰ ਨਹੀਂ ਛੱਡ ਸਕਦਾ, ਮੇਰੀ ਇਹਨਾਂ ਨਾਲ ਬਹੁਤ ਹੀ ਜ਼ਿਆਦਾ ਅਟੈਚਮੈਂਟ ਆ, ਮੈਂ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ। ਤਾਂ ਕੁਝ ਸਾਲ ਬੀਤ ਜਾਂਦੇ ਨੇ, ਦੋ ਤਿੰਨ ਸਾਲ ਹੋ ਜਾਂਦੇ ਨੇ, ਤਾਂ ਉਹ ਜੋ ਔਰਤ ਹੁੰਦੀ ਆ, ਉਸਦੀ ਨੂੰਹ ਹੁੰਦੀ ਆ, ਪਤਨੀ ਹੁੰਦੀ ਆ, ਉਹ ਫਿਰ ਤੋਂ ਹੀ ਇਸ ਤਰ੍ਹਾਂ ਕਰਨ ਲੱਗ ਜਾਂਦੀ ਆ, ਫਿਰ ਤੋਂ ਕਹਿੰਦੀ ਆ ਕਿ ਇਸ ਨੂੰ ਅਲੱਗ ਕਰ ਦਿਓ ਵੀ ਇਹ ਰੋ- ਆਪਣੀ ਰੋਟੀ ਆਪ ਬਣਾ ਕੇ ਖਾਵੇ, ਮੈਂ ਇਸ ਦੀ ਰੋਟੀ ਨਹੀਂ ਬਣਾ ਸਕਦੀ। ਤਾਂ ਉਹ ਲੜਕਾ ਫਿਰ ਤੋਂ ਕਹਿ ਦਿੰਦਾ ਕਿ ਮੈਂ ਆਪਣੇ ਪਿਓ ਨੂੰ ਅਲੱਗ ਨਹੀਂ ਕਰ ਸਕਦਾ, ਤੂੰ ਇਸ ਨੂੰ ਰੋਟੀ ਤਾਂ ਤੈਨੂੰ ਖਵਾਉਣੀ ਹੀ ਪਊਗੀ। ਤਾਂ ਇਸੇ ਤਰ੍ਹਾਂ ਹੁੰਦਾ ਆ, ਫਿਰ ਤੋਂ ਦੋ ਤਿੰਨ ਸਾਲ ਹੋਰ ਬੀਤਦੇ ਨੇ, ਤਾਂ ਪੰਜ ਕੁ ਸਾਲਾਂ ਬਾਅਦ ਉਹ ਜੋ ਔਰਤ ਹੁੰਦੀ ਆ ਉਸ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਉਂਦਾ ਆ, ਕਿਉਂਕਿ ਉਹ ਉਸਦੇ ਪਿਓ ਦੀ ਰੋਟੀ ਬਣਾ ਬਣਾ ਕੇ ਥ- ਅੱਕ ਗਈ ਹੁੰਦੀ ਆ। ਤਾਂ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਅੱਜ ਮੈਂ ਤੈਨੂੰ ਇੱਕ ਚੀਜ਼ ਕਹਿ ਰਹੀ ਆ, ਜਾਂ ਤਾਂ ਤੂੰ ਇਸ ਘਰ ਦੇ ਵਿੱਚ ਮੈਨੂੰ ਰੱਖ ਜਾਂ ਆਪਣੇ ਪਿਓ ਨੂੰ ਰੱਖ। ਮੈਂ ਜੇਕਰ ਤੇਰਾ ਪਿਓ ਇਸ ਘਰ ਦੇ ਵਿੱਚ ਰਹੂਗਾ ਤਾਂ ਮੈਂ ਇਸ ਘਰ ਦੇ ਵਿੱਚ ਨਹੀਂ ਰਹਾਂਗੀ, ਜੇਕਰ ਤੇਰਾ ਪਿਓ ਇਸ ਘਰ ਤੋਂ ਚਲਿਆ ਜਾਵੇਗਾ ਤਾਂ ਮੈਂ ਇਸ ਘਰ ਦੇ ਵਿੱਚ ਰਹਾਂਗੀ, ਮੈਂ ਉਸ ਦੀ ਰੋਟੀ ਨਹੀਂ ਬਣਾ ਸਕਦੀ, ਮੈਂ ਉਸ ਨੂੰ ਰੋਟੀ ਨਹੀਂ ਦੇ ਸਕਦੀ। ਤਾਂ ਉਹ ਜੋ ਲੜਕਾ ਹੁੰਦਾ ਆ ਉਹ ਕਹਿੰਦਾ ਹੈ ਕਿ ਚਲੋ ਠੀਕ ਹੈ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਸੋਚਣ ਦਿਓ, ਮੈਂ ਸੋਚ ਕੇ ਤੁਹਾਨੂੰ ਦੱਸ ਦਵਾਂਗਾ। ਤਾਂ ਉਹ ਲੜਕਾ ਸਾਰੀ ਰਾਤ ਸਾਰਾ ਦਿਨ ਸੋਚਦਾ ਰਹਿੰਦਾ, ਸੋਚਦੇ ਸੋਚਦੇ ਹੀ ਉਹ ਰਾਤ ਨੂੰ ਆਪਣੇ ਸੁੱਤੇ ਪਏ ਪਿਓ ਕੋਲ ਜਾਂਦਾ, ਉਹਨਾਂ ਨੂੰ ਉਠਾਲਦਾ ਅਤੇ ਕਹਿੰਦਾ ਆ ਕਿ ਪਿਤਾ ਜੀ, ਮੇਰੀ ਇੱਕ ਗੱਲ ਸੁਣੋ, ਤੁਸੀਂ ਤੁਹਾਨੂੰ ਮੈਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕਿਤੇ ਛੱਡ ਕੇ ਆਉਣਾ ਆ, ਤਾਂ ਰਸਤੇ ਦੇ ਵਿੱਚ ਜਾਂਦੇ ਮੈਂ ਤੁਹਾਨੂੰ ਸਾਰੀ ਗੱਲ ਦੱਸ ਦਵਾਂਗਾ। ਉਸ ਜੋ ਲੜਕੇ ਦਾ ਪਿਓ ਹੁੰਦਾ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਹੁੰਦਾ ਤੇ ਆਪਣੇ ਅ, ਪੁੱਤਰ ਦੇ ਨਾਲ ਚਲੇ ਜਾਂਦਾ। ਜਿਵੇਂ ਹੀ ਉਹ ਜਾਂਦੇ ਨੇ ਤਾਂ ਉਹ ਜੋ ਲੜਕਾ ਹੁੰਦਾ ਹੈ ਆਪਣੇ ਪਿਓ ਨੂੰ ਜੰਗਲ ਦੇ ਵਿੱਚ ਲੈ ਜਾਂਦਾ। ਜੰਗਲ ਦੇ ਵਿੱਚ ਜਾਂਦੇ ਨੇ ਤਾਂ ਉਹ ਉੱਥੇ ਉਸ ਨੂੰ ਛੱਡ ਦਿੰਦਾ ਤੇ ਕਹਿੰਦਾ ਆ ਕਿ ਪਿਤਾ ਜੀ, ਆਪਣਾ ਦੋਨਾਂ ਦਾ ਸਫ਼ਰ ਇੱਥੇ ਤੱਕ ਹੀ ਸੀ, ਪਰ ਜਿੰਨਾ ਸਫ਼ਰ ਰਿਹਾ ਓਨਾ ਵਧੀਆ ਸੀ, ਪਰ ਅੱਜ ਤੋਂ ਬਾਅਦ ਤੁਸੀਂ ਮੈਨੂੰ ਨਾ ਮਿਲਿਓ, ਮੈਂ ਤੁਹਾਨੂੰ ਨਹੀਂ ਮਿਲਾਂਗਾ, ਮੇਰੇ ਘਰ ਵਾਲੀ ਤੁਹਾਨੂੰ ਰੋਟੀ ਨਹੀਂ ਦੇ ਸਕਦੀ, ਇਸ ਲਈ ਅੱਜ ਆਪਾਂ ਦੋਨੇ ਇੱਕ ਦੂਜੇ ਤੋਂ ਵਿਛੜ ਰਹੇ ਹਾਂ, ਤੇ ਕਿਉਂਕਿ ਤੁਸੀਂ ਤਾਂ ਆਪਣਾ ਸਾਰਾ ਸਮਾਂ ਗੁਜ਼ਾਰ ਲਿਆ ਆ, ਪਰ ਮੈਂ ਹਲੇ ਆਪਣੀ ਜ਼ਿੰਦਗੀ ਬਤੀਤ ਨਹੀਂ ਕੀਤੀ। ਤੁਹਾਡੇ ਤਾਂ ਜ਼ਿੰਦਗੀ ਦੇ ਪੰਜ ਹੋਣਗੇ ਸਾਲ, ਸੱਤ ਹੋਣਗੇ ਸਾਲ, ਪਰ ਮੇਰੀ ਹਲੇ ਸਾਰੀ ਜ਼ਿੰਦਗੀ ਪਈ ਹੈ, ਮੈਂ ਉਸ ਦੇ ਨਾਲ ਸਾਰੀ ਉਮਰ ਕੱਟਣੀ ਆ। ਤਾਂ ਕਰਕੇ ਮੈਂ ਤੁਹਾਨੂੰ ਛੱਡ ਰਿਹਾ ਹਾਂ, ਕਿਉਂਕਿ ਤੁਸੀਂ ਆਪਣੀ ਅੱਗੇ ਜ਼ਿੰਦਗੀ ਆਪ ਸਟਾਰਟ ਕਰ ਸਕਦੇ ਹੋ। ਪਰ ਮੈਂ ਤੁਸੀਂ ਤਾਂ ਪੰਜ ਸਾਲਾਂ ਬਾਅਦ ਮਰ ਹੀ ਜਾਣਾ ਆ, ਪਰ ਮੈਨੇ ਆਪਣੀ ਸਾਰੀ ਜ਼ਿੰਦਗੀ ਬਤੀਤ ਕਰਨੀ ਆ, ਇਸ ਲਈ ਤੁਸੀਂ ਜਾ ਸਕਦੇ ਹੋ। ਤਾਂ ਉਸਦਾ ਜੋ ਪਿਤਾ ਹੁੰਦਾ ਆ, ਉਹ ਬਹੁਤ ਹੀ ਜ਼ਿਆਦਾ ਰੋਂਦਾ ਅਤੇ ਰੋਂਦਾ ਹੋਇਆ ਉਸਦੇ ਅੱਖਾਂ ਦੇ ਵਿੱਚ ਅੱਥਰੂ ਹੁੰਦੇ ਨੇ। ਤਾਂ ਉਹ ਆਪਣੇ ਜੋ ਪੁੱਤਰ ਹੁੰਦਾ ਉਸਨੂੰ ਕਹਿੰਦਾ ਆ ਕਿ ਚਲੋ ਬੇਟਾ, ਤੁਸੀਂ ਮੈਨੂੰ ਛੱਡਣਾ ਤਾਂ ਹੈ ਹੀ, ਇਹ ਗੱਲ ਮੈਂ ਮੰਨਦਾ ਹਾਂ, ਇੱਕ ਦਿਨ ਇੱਕ ਨਾ ਇੱਕ ਦਿਨ ਮੈਨੇ ਤੁਹਾਡੇ ਤੋਂ ਵਿਛੜਨਾ ਹੀ ਸੀ। ਤਾਂ ਤੂੰ ਇਸ ਤਰ੍ਹਾਂ ਕਰ, ਤੂੰ ਮੈਨੂੰ ਜੰਗਲ ਤੱਕ ਤਾਂ ਛੱਡ ਗਿਆ, ਤੂੰ ਮੈਨੂੰ ਐਦਾਂ ਕਰ, ਥੋੜ੍ਹਾ ਜਿਹਾ ਅੱਗੇ ਹੋਰ ਛੱਡ ਆ। ਉਸਦਾ ਜੋ ਪੁੱਤਰ ਹੁੰਦਾ ਆ, ਉਹ ਆਪਣੇ ਪਿਓ ਨੂੰ ਕਹਿੰਦਾ ਆ ਕਿ ਕਿਉਂ ਪਿਤਾ ਜੀ, ਤੁਸੀਂ ਇੰਨੀ ਅੱਗੇ ਕਿਉਂ ਜਾਣਾ ਆ? ਤਾਂ ਉਸਦਾ ਜੋ ਪਿਤਾ ਹੁੰਦਾ ਆ, ਉਹ ਕਹਿੰਦਾ ਆ ਕਿ ਪੁੱਤ, ਤੈਨੂੰ ਅੱਜ ਮੈਂ ਇੱਕ ਗੱਲ ਦੱਸਦਾ। ਤੀਹ ਕੁ ਸਾਲ ਪਹਿਲਾਂ ਮੈਂ ਵੀ ਤੇਰੇ ਦਾਦੇ ਨੂੰ, ਮਤਲਬ ਮੈਂ ਆਪਣੇ ਪਿਓ ਨੂੰ ਇੱਥੋਂ ਕੁਛ ਕੁ ਅੱਗੇ ਛੱਡ ਕੇ ਆਇਆ ਸੀ। ਮੇਰੀ ਵੀ ਘਰਵਾਲੀ ਇਸੇ ਤਰ੍ਹਾਂ ਕਹਿੰਦੀ ਸੀ, ਤਾਂ ਮੈਂ ਆਪਣੇ ਪਿਓ ਨੂੰ ਉੱਥੇ ਛੱਡ ਕੇ ਆਇਆ ਸੀ। ਤਾਂ ਇਸੇ ਤਰ੍ਹਾਂ ਤੂੰ ਅੱਜ ਮੇਰੇ ਨਾਲ ਕੀਤਾ। ਤਾਂ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਦੇ ਵਿੱਚ ਆਪਾਂ ਕਹਿੰਦੇ ਆ ਕਿ ਜੋ ਨਰਕ ਅਤੇ ਸਵਰਗ ਹੁੰਦਾ, ਉਹ ਮਰਨ ਤੋਂ ਬਾਅਦ ਹੀ ਮਿਲਦਾ, ਪਰ ਕਈ ਆਪਾਂ ਨੂੰ ਜੋ ਨਰਕ ਅਤੇ ਸਵਰਗ ਹੁੰਦਾ ਨਾ, ਉਹ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੀ ਮਿਲ ਜਾਂਦਾ। ਤਾਂ ਇਸ ਲਈ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕਰਮ ਕਰੋ ਤਾਂ ਕਿ ਉਹਨਾਂ ਦਾ ਆਪਾਂ ਨੂੰ ਚੰਗਾ ਫਲ ਮਿਲੇ। ਤਾਂ ਹੁਣ ਇਸ ਕਹਾਣੀ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹੀ ਹੋਊਗਾ ਕਿ ਜੋ ਉਹ ਲੜਕਾ ਆ, ਉਹ ਆਪਣੇ ਪਿਓ ਦੇ ਨਾਲ ਇਸ ਤਰ੍ਹਾਂ ਕਰਦਾ, ਪਰ ਜੋ ਉਸਦਾ ਪਿਓ ਹੁੰਦਾ, ਉਸਨੇ ਵੀ ਆਪਣੇ ਪਿਓ ਦੇ ਨਾਲ ਇਸੇ ਤਰ੍ਹਾਂ ਕੀਤਾ ਹੁੰਦਾ। ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕਰਮ ਕਰੋ ਤਾਂ ਤੁਹਾਨੂੰ ਚੰਗਾ ਹੀ ਫਲ ਮਿਲੇਗਾ, ਨਹੀਂ ਤਾਂ ਨਰਕ ਅਤੇ ਸਵਰਗ ਇੱਥੇ ਹੀ ਨੇ। ਤਾਂ ਤੁਹਾਨੂੰ ਨਰਕ ਵੀ ਮਿਲ ਜਾਵੇਗਾ ਜੇਕਰ ਆਪਾਂ ਮਾੜਾ ਕੰਮ ਕਰਾਂਗੇ, ਜੇਕਰ ਆਪਾਂ ਚੰਗਾ ਕੰਮ ਕਰਾਂਗੇ ਤਾਂ ਆਪਾਂ ਨੂੰ ਸਵਰਗ ਵੀ ਮਿਲ ਜਾਵੇਗਾ। ਧੰਨਵਾਦ ਦੋਸਤੋ, ਮੇਰੀਆਂ ਅਜਿਹੀਆਂ ਹੋਰ ਸਟੋਰੀਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ।